ਹਾਂਜੀ ਸਸਰੀਆ ਕਾਲ ਪੰਜਾਬੀ ਆ ਚੁਕਿਆ ਤੇ ਬਹੁਤ ਵੱਡੀ ਖਬਰ ਚਲੋ ਆਪਾਂ ਪਹਿਲਾਂ ਤੁਹਾਨੂੰ ਖਬਰ ਸੁਣਾਉਣੇ ਆਂਗੇ ਬਹੁਤ ਵੱਡੀ ਖਬਰ ਹੈ ਜਿੰਨੇ ਕੇ ਜ਼ਫੇਦਾਰ ਕਹਿੰਦਾ ਅਕਾਲ ਤਰ ਸਾਹਿਬ ਦਾ ਮੁੱਖ ਮੰਤਰੀ ਭਵਨ ਸਿੰਘ ਮਾਨ ਨੂੰ ਤਲਬ ਕਰਨ ਤੋਂ ਪਹਿਲਾਂ ਜਿਹੜਾ ਅੱਜ ਤੁਸੀਂ ਵੀਡੀਓ ਔਰ ਜਿਹੜੀ ਖਬਰ ਦੇਖਣ ਜਾ ਰਹੇ ਹੋ ਨਾ ਯਾਨੀ ਤਖਤਾ ਪਟ ਦਿੱਤਾ ਜ਼ਫੇਦਾਰ ਜ਼ਫੇਦਾਰ ਇੱਕ ਪਾਸੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੂੰ ਅਕਾਹ ਤਖਤ ਤੇ ਤਲਬ ਕਰਦੇ ਨੇ ਔਰ ਉਸ ਤੋਂ ਪਹਿਲਾਂ ਇੱਕ ਗਵਾਹ ਆ ਜਾਂਦਾ ਤੇ ਇਸ ਗਵਾਹ ਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹੜੇ ਗਵਾਹ ਨੇ ਕਾਲੀਪੋਰ ਜਥੇਦਾਰਾਂ ਦੀ ਨਹੀਂ ਬਲਕਿ ਨਾਲ ਨਾਲ ਸੁਖਬੀਰ ਸਿੰਘ ਬਾਦਲ ਔਰ ਨਾਲ ਨਾਲ ਡੇਰੇ ਵਾਲੇ ਦੀ ਯਾਨੀ ਸਰਸੇ ਵਾਲੇ ਬਾਬੇ ਦੀ ਸਰਸੇ ਵਾਲੇ ਦੇ ਨਾਲ ਇਹਨਾਂ ਦੇ ਕੀ ਸਾੜ ਗੰਡ ਅੰਦਰ ਖਾਤੇ ਅਕਾਲ ਤਖਤ ਸਾਹਿਬ ਦੇ ਨਾਮ ਦੇ ਉੱਤੇ ਅਕਾਲ ਤਖਤ ਨੂੰ ਕਿਵੇਂ ਵਰਤਿਆ ਜਾਂਦਾ ਹੈ ਪੂਰੀ ਕੌਮ ਦੇ ਨਾਲ ਗਦਾਰੀ ਕਿਵੇਂ ਕੀਤੀ ਜਾਂਦੀ ਹੈ ਪੂਰੀ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ ਕਿਉਂਕਿ ਇਹਦੇ ਵਿੱਚ ਜਥੇਦਾਰ ਨੂੰ ਬੇहद ਜਿਆਦਾ ਵੱਡਾ ਝੜਟਾ ਲੱਗਿਆ ਇੱਕ ਗਵਾਰੇ ਗਵਾਹੀ ਦੇ ਦਿੱਤੀ ਹੈ ਕਿ ਮੈਨੇ ਜਥੇਦਾਰ ਨੇ ਕਿਹਾ ਕਿ ਤੂੰ ਗਵਾਹੀ ਕਿਉਂ ਭਰ ਦਿੰਦੀ ਹੈ ਤੈਨੂੰ ਲੋੜ ਕੀ ਸੀ ਉਹ ਕਹਿੰਦਾ ਵੀ ਮੈਂ ਤਾਂ ਗਵਾਹੀ ਭਰਨੀ ਸੀ ਮੈਂ ਚਾਸ਼ਬਦੀਦ ਗਵਾਹਾਂਗਾ ਦੇ ਆਦਮੀ ਦਾ ਤੋ ਕਹਿੰਦਾ ਤੁਹਾਡੇ ਪਿੰਡ ਦੇ ਵਿੱਚ ਐਨੇ ਸਾਰੇ ਲੋਕ ਨੇ ਉਹ ਨਹੀਂ ਗਵਾਹੀ ਦੇ ਸਕਦੇ ਪਰ ਉਹ ਕਹਿੰਦਾ ਜੀ ਮੇਰਾ ਤਾਂ ਜਮੀਰ ਜਾਗਦਾ ਤੇ ਮੈਂ ਇਹ ਗਵਾਹੀ ਦੇਵਾਂਗਾ ਤਾਂ ਹੁਣ ਉਹ ਗਵਾਹ ਦੀ ਜਵਾਨੀ ਤੁਹਾਨੂੰ ਮੈਂ ਦਾ ਇੱਕ ਵੀਡੀਓ ਸੁਣਾਉਂਗਾ ਕਿਨੇ ਗਵਾਹੀ ਦਰਸਲ ਦੇ ਵਿੱਚ ਸਰਸਿਆਂ ਦੇ ਖਿਲਾਫ ਦੇ ਰਿਆ ਸੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਜਫੇਦਾਰ ਦੁਆਰਾ ਔਰ ਦੂਜੇ ਪਾਸੇ 328 ਰੁਪਿਆਂ ਦਾ ਜਿਹੜਾ ਮਾਮਲਾ ਉਹਨਾਂ ਦੇ ਪੇਤ ਕਿਵੇਂ ਖੁੱਲਦੇ ਆ ਯਾਰ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹਨਾਂ ਨੇ ਜਿਹੜਾ ਤਲਬ ਕੀਤਾ ਨਾ ਦਰਸਲ ਦੇ ਵਿੱਚ ਇਹਨਾਂ ਦਾ ਪਾਪ ਦਾ ਘੜਾ ਭਰ ਚੁੱਕਿਆ ਸੀ ਜਿਹੜਾ ਕਿ ਹੁਣ ਉਹ ਬਾਹਰ ਆ ਚੁੱਕਿਆ ਯਾਨੀ ਮੁੱਖ ਮੰਤਰੀ ਨੂੰ ਤਲਬ ਕਰਨਾ ਸੀ ਔਰ ਗੁਰੂ ਸਾਹਿਬ ਨੇ ਕੈਸੀ ਆਪਣੀ ਰਚਨਾ ਰਚ ਦਿੱਤੀ ਕਿ ਇਹਨਾਂ ਦੀ ਪੋਲ ਵੀ ਖੁੱਲ ਰਹੀ ਹੈ ਔਰ ਇਹਨਾਂ ਦੀਆਂ ਜਿਹੜੀਆਂ ਗਦਾਰੀਆਂ ਚੱਲਦੀਆਂ ਨੇ ਪਿੱਛੇ ਪਰਦੇ ਦੇ ਉਹ ਤੁਹਾਡੇ ਨਾਲ ਹੁਣ ਸਾਂਝੀਆ ਕਰਾਂਗੇ ਕਿ ਆਖਰ ਮਾਮਲਾ ਕੀ ਹੈ ਸਾਹਮਣੇ ਤੁਹਾਡੇ ਸੱਜ ਧੱਜ ਕੇ ਉਹ ਜਥੇਦਾਰ ਦਿਖਦੇ ਨੇ ਪਰ ਪਰਦੇ ਦੇ ਪਿੱਛੇ ਮਾਮਲਾ ਕੀ ਚੱਲ ਰਿਹਾ ਉਹ ਸੌਣੋਂ ਪਹਿਲਾਂ ਧਿਆਨ ਦੇਣਾ ਉਸ ਤੋਂ ਬਾਅਦ ਮੁੱਖ ਮੰਤਰੀ ਭਵਨਤ ਸਿੰਘ ਮਾਨ ਜਿਨ੍ਹਾਂ ਨੂੰ ਕਾਲ ਤੱਕ ਤੇ 15 ਜਨਵਰੀ ਨੂੰ ਤਾਲਬ ਕੀਤਾ ਜਾ ਰਿਹਾ ਉਸ ਤੋਂ ਹੀ ਪਹਿਲਾਂ ਬਿਲਕੁਲ ਸਪੀਕ ਗਵਾਹੀਆਂ ਆ ਰਹੀਆਂ ਨੇ ਔਰ ਉਹਨਾਂ ਦੇ ਖਿਲਾਫ ਆ ਰਹੀਆਂ ਨੇ ਕਿ ਬਾਦਲਾਂ ਨੂੰ ਬਚਾਉਣ ਦੀ ਕੋਸ਼ਿਸ਼ ਔਰ ਸਰਸੇ ਦੇ ਡੋਰਾ ਮੁਖੀ ਰਾਮ ਰਹੀਮ ਦੇ ਨਾਲ ਇਹਨਾਂ ਦਾ ਕੀ ਰਿਸ਼ਤਾ ਕਿਉਂ ਵਿਚਾਰੇ ਸੀ ਸੁਣੋ ਮੈਂ ਮੈਂ ਇਸ ਕਰਕੇ ਕਹਿੰਸੀ ਮੈਂ ਕਿ ਆਪਾ ਬਾਈਪਾਸ ਮਿਲਦੇ ਹੈਗੇ ਆ ਕੁਦਰਤੀ ਉਹ ਤਾਂ ਮਿਲਿਆ ਨਹੀਂ ਮੈਂ ਪੁੱਛਿਆ ਜਦ ਸਿਵਾਧਾਰ ਖੜੇ ਹੁੰਦੇ ਆ ਉਹਨਾਂ ਨੂੰ ਬੱਚੇ ਮੈਂ ਕੈਂ ਕਰਕੇ ਮਿਲਣਾਗਾ ਕਿੰਦੇ ਤਾਂ ਹੈ ਨਹੀਂ ਕਿ ਇੱਥੇ ਤੇ ਜਿਹਨ ਮੈਂ ਮੱਥਾ ਟੇਕ ਆਪਣਾ ਸਿੱਧਾ ਬੜੇ ਦਰਵਾਜ਼ਾ ਉਨੂੰ ਉਤ ਕੁਦਰਤੀ ਮੈਨੂੰ ਮਿਲ ਪਿਆ ਏ ਹਰਪ੍ਰੀਤ ਸਿੰਘ ਮੈਂ ਕਹਿੰਦਾ ਮੈਂ ਮੈਂ ਪਤਾ ਪਹਿਲੇ ਮੈਂ ਕਿ ਤੁਹਾਡੇ ਨਾਲ ਗੱਲ ਕਰਨੀ ਆ ਕਿਤੇ ਰੁਕੋ ਰੁਕੋ ਇੱਕ ਮਿੰਟ ਰੁਕ ਮੈਂ ਹੁਣਾ ਮੈਂ ਕਹਿੰਦਾ ਮੈਂ ਜੀ ਗੱਲ ਕਰਨੀ ਆ ਤੁਹਾਡੇ ਨਾਲ ਜ਼ਰੂਰੀ ਕੰਮ ਇੱਕ ਸਕਿੰਟੀ ਪੈਰ ਮਲੇਨ ਕਿੰਦਾ ਦੱਸੋ ਮੈਂ ਕਹਿੰਦਾ ਜੀ ਆ ਕਰਕੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਰੀਬ ਦਾ ਗਵਾਹ ਆ ਕਿ ਮੱਲ ਕਿਥੋਂ ਸੇਵਕ ਸਿੰਘ ਫੌਜੀ ਤੇ ਆ ਕਰਕੇ ਮੈਂ ਤੁਹਾਨੂੰ ਚਿੱਠੀ ਵੀ ਪੰਗਾ ਸੀ ਤੁਹਾਨੂੰ ਮਿਲਣਾ ਸੀਗਾ ਇਹਦੇ ਕੰਮ ਕੀ ਆ ਮੈਂ ਕਹਾਂ ਕਰਕੇ ਮੇਰੇ ਮਤਲਬ ਮਾਦਰ ਕੋਲੋਂ ਮਾੜੀ ਮੋਟੀ ਸੰਘ ਜਿਆ ਪਰ ਤੈਨੂੰ ਕਿਹਨੇ ਕਿਸੀ ਗੋਈ ਪਰਨ ਗੋਈ ਪਰਨ ਵਾਸਤੇ ਇਹ ਗੱਲ ਕੌਣ ਕਹਿੰਦਾ ਹਰਪ੍ਰੀਤ ਸਿੰਘ ਜੀ ਉਹ ਤਾਂ ਮੈਂ ਆ ਕੇ ਪਿੰਡ ਵਿੱਚ ਵੀ ਸੋਸ਼ਲ ਮੀਡੀਆ ਤੇ ਚੱਲੀ ਸੀ ਗੱਲ ਇਹ ਨਹੀਂ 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 ਤੁਸੀਂ ਗੋਈ ਦੇਣਾ ਚਾਹੁੰਦੇ ਸੋ ਵੀ ਇਹ ਮੈਂ ਅੱਖੀਂ ਵੀ ਅਦਵੀ ਵੇਖੀ ਐ ਤੇ ਜਥੇਦਾਰ ਸ੍ਰੀ ਅਕਾਲਤਾ ਸਿੰਘ ਸਾਹਿਬ ਕਹਿੰਦੇ ਵੀ ਤੈਨੂੰ ਗੋਈ ਦੇਣ ਦੀ ਕਾਨੂੰਨ ਸੀ ਹਾਂ ਤੈਨੂੰ ਤੂੰ ਗੋਈ ਕਿਉਂ ਤੇ ਕਿਹਨੂੰ ਪੁੱਛ ਕੇ ਗੋਈ ਦਿੱਤੀ ਤੈਨੂੰ ਕਿਹਨੂੰ ਸੀਗਾ ਮੈਂ ਬੰਗਾ ਦਿੰਦੀ ਕਿ ਤੇਰੇ ਪਿੰਡ ਕੋਈ ਹੋਰ ਬੰਦਾ ਨਹੀਂ ਚਾਹੁੰਦਾ ਸੀਗਾ ਉਹਨਾਂ ਹੋਰ ਨਹੀਂ ਕਿਸੇ ਨੂੰ ਪਤਾ ਸੀਗਾ ਮੈਂ ਕਿ ਸਾਰੇ ਪਿੰਡ ਨੂੰ ਪਤਾ ਸੀ ਇਹਨਾਂ ਫਿਰ ਮੈਗੀ ਕਰਾ ਖੰਦਾ ਟੱਕਰਾ ਮਾਰਦਾਰ ਇੰਨੀ ਗੱ ਸੇਕ ਸਿੰਘ ਪਹੁੰਚੀ ਮੱਥਾ ਟੇਕੇ ਦਰਬਾਰ ਸਾਹਿਬ ਤੇ ਆਪਾਂ ਵਾਪਸ ਆ ਗਏ ਸੰਜੀਤ ਸਿੰਘ ਖੋਸਾ ਜੀ ਜਵਾਬ ਦਿਓ ਮੈਨੂੰ ਹੁਣ ਤੁਸੀਂ ਬਈ ਆਹ ਵੀਰ ਕੈਮਰੇ ਦੇ ਮੂਹਰੇ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਕਿ ਮੈਂ ਅੱਖੀ ਬੇਦਬੀ ਵੇਖੀ ਐ ਆ ਸੁਣ ਲੈ ਪੰਜਾਬ ਵਾਲੇ ਇਹ ਨੀਕੇ ਦੀ ਗੱਲ ਐ ਜ਼ਥੇਦਾਰ ਕਾਲ ਤਖਤ ਦੇ ਹਰਪ੍ਰੀਤ ਸਿੰਘ ਉਸ ਬੰਦੇ ਨੇ ਇਹ ਗੱਲ ਕਹੀ ਐ ਇਸ ਨੌਜਵਾਨ ਨੂੰ ਤੇਰਾ ਵੀਡੀਓ ਮੇਰੇ ਕੋਲ ਰਿਕਾਰਡ ਆ ਤਾਂ ਹੁਣ ਪੰਜਾਬ ਦੇ ਲੋਕ ਇਸ ਗੱਲ ਤੋਂ ਮਜੇ ਲਾਉਣ ਉਹ ਕਹਿੰਦਾ ਡੇਰੇ ਵਾਲੇ ਦੇ ਖਿਲਾਫ ਜਾਂ ਨਹੀਂ ਸਰਸੇ ਵਾਲੇ ਦੇ ਖਿਲਾਫ ਤੂੰ ਗਵਾਹੀ ਕਿਉਂ ਦੇ ਰਿਹਾ ਭਾਈ ਮਤਲਬ ਕੀ ਹੈ ਇਸ ਗੱਲ ਦਾ ਹੁਣ ਮੈਂ ਤੁਹਾਨੂੰ ਉੱਥੇ ਲੈ ਕੇ ਜਾਊਂਗਾ ਇਸ ਗੱਲ ਦਾ ਮਤਲਬ ਇਹ ਹੈ ਕਿ ਜਿਹੜਾ ਸਰਸੇ ਵਾਲਾ ਸਾਧ ਹੈ ਨਾ ਉਹ ਸਰਕਾਰ ਬਣਾਉਂਦਾ ਸੀ ਬਾਦਲਾਂ ਦੀ ਤੇ ਬਾਦਲਾਂ ਦੇ ਥੱਲੇ ਚੱਲਦੇ ਨੇ ਇਹ ਜ਼ਥੇਦਾਰ ਕਿਉਂਕਿ ਤਾਂ ਆਲਰੇਡੀ ਪੂਰੇ ਪੰਜਾਬ ਭਰ ਦੇ ਵਿੱਚ ਰੌਲਾ ਪੈ ਰਿਹਾ ਕਿ ਬਾਦਲਾ ਦੇ ਕਹਿਣ ਦੇ ਉੱਤੇ ਸਾਰਾ ਧਾਮਚਾਮ ਜੋ ਵੀ ਹੁਣ ਮੁੱਖ ਮੰਤਰੀ ਖਿਲਾਫ ਸਾਜਿਆ ਜਾ ਰਿਹਾ ਉਹ ਸਾਰਾ ਕੁਛ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਆ ਤਾਂ ਹੁਣ ਲੋਕ ਪਤਾ ਕਮੈਂਟ ਕੀ ਕਰ ਰਹੇ ਨੇ ਇਹਨਾਂ ਨੂੰ ਲੋਕ ਕਹਿੰਦੇ ਨੇ ਬਾਦਲਾ ਦਾ ਕੁਛ ਨਹੀਂ ਜਾਣਾ ਗੜਗੱਜ ਸਾਹਿਬ ਤੁਸੀਂ ਫੈਸਲਾ ਗਲਤ ਕਰ ਰਹੇ ਹੋ ਤੁਸੀਂ ਜਿਹੜੇ ਗੁਰੂ ਦੇ ਤਖਤ ਤੇ ਬਹਿ ਕੇ ਫੈਸਲਾ ਸੁਣਾਉਣੇ ਹੋ ਨਾ ਉਹ ਨਿੱਜੀ ਤੌਰ ਤੇ ਸੁਣਾ ਰਹੇ ਹੋ ਉਹ ਬਾਦਲਾ ਦੇ ਹੱਕ ਦੇ ਵਿੱਚ ਕਰ ਰਹੇ ਹੋ ਇਹ ਤੁਹਾਡੀ ਸਿਆਸਤ ਦਾ ਜਿਹੜਾ ਕਰਨ ਦਾ ਹੱਕ ਨਹੀਂ ਹੈ ਤੁਸੀਂ ਜਫੇਦਾਰੋਂ ਕਾਲ ਤਖਤ ਸਾਹਿਬ ਦੇ ਪਰ ਤੁਸੀਂ ਸਿਆਸਤ ਨਹੀਂ ਕਰ ਸਕਦੇ ਤੁਸੀਂ ਲੀਡਰ ਵਾਜੀ ਦੇ ਵਿੱਚ ਉਤਰੇ ਪੰਜਾਬ ਦੇ ਲੋਕ ਲਾਰਤਾ ਪਾ ਰਹੇ ਨੇ ਤਾਂ ਦੂਜੇ ਪਾਸੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੁਲਿਸ ਆਪਣੇ ਡੰਡੇ ਦੇ ਨਾਲ ਆਪਣੇ ਡੰਡੇ ਦੇ ਨਾਲ ਐਕਸ਼ਨ ਕਰੂਗੀ ਔਰ ਜਿਹੜੇ 328 ਸਰੂਪਾਂ ਦੇ 16 ਬੰਦੇ ਨਾਮ ਯਾਦ ਨਹੀਂ ਉਹਨਾਂ ਲੋਕਾਂ ਦੇ ਜਦੋਂ ਗਿੱਟੇ ਛਾਂਗੂਗੀ ਨਾ ਪੁਲਿਸ ਵੈਸੇ ਤਾਂ ਉਹਨਾਂ ਦੇ ਉੱਤੇ ਪਟਾ ਫਿਰ ਰਿਹਾ ਜਿਹੜੇ ਜਿਹੜੇ ਲੋਕ ਦੋ ਗ੍ਰਿਫਤਾਰ ਕੀਤੇ ਗਏ ਕਮਲਜੀਤ ਸਿੰਘ ਔਰ ਦੂਜੇ ਪਾਸੇ ਭਾਈ ਸੁਤਿੰਦਰ ਸਿੰਘ ਕੋਹਲੀ ਕੋਹਲੀ ਦੇ ਤਾਂ ਹੁਣ ਪਟਾ ਫਿਰ ਰਿਹਾ ਉਸ ਬੰਦੇ ਨੇ ਜਿਹੜਾ ਸੀਏ ਆਵਾਦਨਾ ਦਾ ਉਸ ਬੰਦੇ ਨੇ ਖੁਲਾਸੇ ਕਰਨੇ ਸ਼ੁਰੂ ਕਰ ਦਿੱਤੇ ਨੇ ਕੱਲ ਜਿਹੜੀ ਪੁਲਿਸ ਦੀ ਰੋੜ ਪਈਦੀ ਹੈ ਲੁਧਿਆਣੇ ਦੇ ਵਿੱਚ ਉਹ ਕੋਹਲੀ ਦੇ ਕੰਢ ਤੇ ਪਈ ਹੈ ਹੋਰ ਕਿਸੇ ਨੂੰ ਕੀ ਪਤਾ ਕਿ ਕਿੱਥੇ ਕੀ ਪਿਆ ਕੋਈ ਨਹੀਂ ਦੱਸੀ ਜਾਂਦਾ ਕਿ ਭਾਈ ਇੱਥੇ ਇੱਥੇ ਆ ਦਫਤਰ ਹੈ ਹਲਾ ਨਾ ਬੰਦਾ ਸਾਡੇ ਨਾਲ ਕੰਟੈਕਟ ਦੇ ਵਿੱਚ ਮੌਜੂਦ ਸੀ ਸੋ ਇਸ ਕਰਕੇ ਇਸ ਗੱਲਾਂ ਨੂੰ ਪੂਰੇ ਪੰਜਾਬ ਦੀ ਸਿੱਖ ਕੌਮ ਨੇ ਸਮਝ ਲਿਆ ਜਿਹੜੇ ਨਹੀਂ ਸਮਝੇ ਉਹਨਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਸਰਸੇ ਵਾਲੇ ਸਾਧ ਨੇ ਗੁਰੂ ਸਾਹਿਬ ਦੀ ਵੇਅਦ ਵੀ ਕਰਵਾ ਦਿੱਤੀ ਜਿਹੜੇ 328 ਰੁਪਿਆਂ ਨੂੰ ਲੈ ਕੇ ਪੂਰੇ ਪੰਜਾਬ ਦੇ ਦਿਨਾਂ ਦੇ ਵਿੱਚ ਅੱਜ ਅੱਗ ਦਹਿਕ ਰਹੀ ਹੈ ਉਹ ਲੋਕ ਜਿਹੜੇ ਸਿੱਖ ਵੀ ਨਹੀਂ ਹੈਗੇ ਉਹ ਲੋਕ ਵੀ ਕਹਿ ਰਹੇ ਨੇ ਕਹਿੰਦੇ ਯਾਰ 328 ਰੁਪਿਆਂ ਦਾ ਮਾਮਲਾ ਬਹੁਤ ਵੱਡਾ ਮਾਮਲਾ ਹੈ ਉਹ ਲੋਕ ਵੀ ਇਸ ਗੱਲ ਦੇ ਹੱਕ ਦੇ ਵਿੱਚ ਹਾਂ ਵੀ ਪਰ ਰਿਹਾ ਕਿ ਗੁਰੂ ਸਾਹਿਬ ਦੇ ਅੰਗ ਹਨ ਜਿਹੜੇ ਉਹ ਲੁਕੋਏ ਗਏ, ਵੇਚੇ ਗਏ, ਪਾੜੇ ਗਏ ਕਿੱਥੇ ਗਏ ਇਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਪ੍ਰਸ਼ਾਸਨ ਦਾ, ਸਰਕਾਰ ਦਾ। ਜੇਕਰ ਸਰਕਾਰ ਹੁਣ ਕੁਝ ਕਰ ਰਹੀ ਹੈ। ਉਹਨੂੰ ਕਹਿੰਦੇ ਜੀ ਅਸੀਂ ਤਾਂ ਤੁਹਾਡਾ ਸੰਯੋਗ ਹੀ ਨਹੀਂ ਕਰਨ। ਅਸੀਂ ਤਾਂ ਤੁਹਾਨੂੰ ਕੁਝ ਦੱਸਣਾ ਹੀ ਨਹੀਂ। ਇਹਦਾ ਮਤਲਬ ਗੁਰੂ ਸਾਹਿਬ ਦੇ ਅੰਗ ਜਾਣਦੇ ਆ ਜਾਣਦੇ। ਗੁਰੂ ਸਾਹਿਬ ਦੇ ਸਰੂਪ ਜਾਣਦੇ ਆ ਜਾਣਦੇ। ਉਹ ਗੁੰਮ ਗਏ ਚਾਹੇ ਪਾੜਦੇ ਦਰਅਸਲ ਦੇ ਵਿੱਚ ਇਹਨਾਂ ਨੇ ਆਪ ਨੂੰ ਹੀ ਕੀਤਾ ਇਹਨਾਂ ਨੇ ਕੀਤਾ ਹੁਣ ਉਹ ਆਪ ਕਿਉਂ ਦੱਸਣਗੇ ਕਿ ਸਰੂਪ ਇੱਥੇ ਗਏ ਨਹੀਂ ਉਹ ਤਾਂ ਹੁਣ ਪੁਲਿਸ ਬਣਾਉਗੀ ਕਿ ਭਈ ਆ ਤੁਸੀਂ ਕਿੱਥੇ ਲਿਆਂਦੇ ਕਿਵੇਂ ਕੀਤਾ ਕੀ ਨਹੀਂ ਕੀਤਾ ਪਰ ਜਿਹੜੇ ਮਾਮਲੇ ਦੇ ਅੰਦਰ ਹੁਣ ਪੰਜਾਬ ਦੀ ਪੁਲਿਸ ਐਕਸ਼ਨ ਕਰੂਗੀ ਨਾ ਨਾ ਤਾਂ ਉਹਨੂੰ ਗੜਗੱਜ ਨਾ ਸੁਖਵੀਰ ਸਿੰਘ ਬਾਦਲ ਕੋਈ ਨਹੀਂ ਰੋਕ ਸਕਦਾ ਕਿਉਂ ਕਿਉਂਕਿ ਉਹ ਕੱਲੀ ਪੁਲਿਸ ਦਾ ਵੀ ਮਾਮਲਾ ਨਹੀਂ ਹੈ ਤੇ ਨਾ ਹੀ ਕੱਲੀ ਸਰਕਾਰ ਦਾ ਮਾਮਲਾ ਦਰਅਸਲ ਦੇ ਵਿੱਚ ਪੂਰੀ ਪੰਜਾਬੀਅਤ ਦਾ ਹੈ ਸਿੱਖ ਕੌਮ ਦਾ ਤੇ ਪੂਰੇ ਸਮੁੱਚੇ ਪੰਜਾਬ ਦਾ ਯਾਨੀ ਪੂਰਾ ਪੰਜਾਬ ਕਹਿ ਰਿਆ ਤੇ ਤੁਸੀਂ ਐਕਸ਼ਨ ਕਰੋ ਅਸੀਂ ਤੁਹਾਡੇ ਨਾਲ ਹੈਂਗ ਸਿੰਘ ਜਥੇਬੰਦੀਆਂ ਤਾਂ ਇਥੋਂ ਤੱਕ ਕਹਿ ਰਹੀਆਂ ਭਗਵੰਤ ਸਿੰਘ ਮਾਨ ਨੂੰ ਕਹਿੰਦੇ ਡਾਂਗ ਚੱਕੋ ਅਸੀਂ ਤੁਹਾਡੇ ਨਾਲ ਯਾਨੀ ਸਿੱਧੇ ਤੌਰ ਤੇ ਕਹੀਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਤੌਰ ਤੇ ਦਾ ਸਹੀ ਕਰ ਰਹੇ ਨੇ ਪਰ ਜਿਹੜੇ ਲੋਕ ਬਾਰ ਬਾਰ ਇਹ ਗੱਲ ਕਹਿੰਦੇ ਹਨ ਕਿ ਅਸੀਂ ਤਾਂ 328 ਰੂਪ ਗੁੰਮਦੇ ਆ ਗੁੰਮ ਜਾਣ ਦੇ ਗਵਾਚਦੇ ਆਗਮਾਂ 'ਚ ਜਾਣਦੇ ਪਰ ਅਸੀਂ ਤਾਂ ਬਾਦਲਾਂ ਦੇ ਕਹਿਣ ਦੇ ਉੱਤੇ ਹੀ ਚੱਲਾਂਗੇ ਪਰ ਲੋਕ ਉਲਟਾ ਭਾਈ ਦੂਜੇ ਪਾਸੇ ਉਹਨਾਂ ਨੂੰ ਨਸੀਹਤ ਦੇ ਰਹੇ ਨੇ ਕਹਿੰਦੇ ਉਹਨਾਂ ਦਾ ਕੋਈ ਜਾਣਣਾ ਨਹੀਂ ਤੇ ਤੁਹਾਡਾ ਕੱਖ ਰਹਿਣਾ ਨਹੀਂ ਇਹ ਗੱਲਾਂ ਲੋਕਾਂ ਦੇ ਵਿੱਚ ਆ ਰਹੀਆਂ ਨੇ ਅੱਗੇ ਤੁਹਾਡਾ ਕੀ ਕਹਿਣਾ ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲੇ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਦੀ ਧੰਨਵਾਦ